ਬੇਬੇ ਆਦੇ ਉੱਤੋਂ ਚਲੋ ਬਾਹਰ ਤੇਰਾ ਹਰ ਇੱਕ ਜਗਤ ਤੇ ਹੀ ਅੱਜ ਉਹ ਜੋ ਕਾਨੂੰਨ ਹਰ ਹਾਲਾਤ ਹੋ ਲੈ ਸ਼ਹੀਦ ਇਹ ਤੋਂ ਬਰਾਬਰ ਕਿੰਨੇ ਇਨਵੋਲਵਮੈਂਟ ਵਿੱਚ ਸੁਦਾ ਰਿਤ ਮਾਨਚੋਕ ਐਸਐਸਪੀ ਸਾਦ ਪਟਿਆਲਾ ਫਰੀਦੁਰੂਨ ਸ਼ਰਮਾ ਜੀ ਆਈਡੀਆ ਕਪੀਰ ਪਟਿਆਲਾ ਉਹਨਾਂ ਦੀ ਅਕਵਾਈ ਹਿੱਟ ਉਹਨਾਂ ਦੇ ਅਦਿਸ਼ਾ ਨਿਰਦੇਸ਼ ਦੇ ਵਿੱਚ ਆ ਉਹਨਾਂ ਦੇ ਅ ਅਦਿਸ਼ਾ ਨਿਰਦੇਸ਼ ਦੇ ਤਹਿਤ ਐਸਐਚਓ ਕੁਤਵਾਲੀ ਨਾਬਾ ਅ ਸਰਜੀਵ ਸਿੰਘ ਛੀਮਾ ਉਹਨਾਂ ਨੇ ਇੱਕ ਇਤਲਾ ਮਿਲੀ ਸੀ ਉਹਨਾਂ ਨੂੰ ਕਿ ਫਲਾਨੀ ਜਗ੍ਹਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ ਉੱਥੇ ਇਤਲਾਮ ਮਿਲੀ ਸੀ ਕਿ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ ਉਹ ਕਾਫੀ ਸੇਲ ਹੁੰਦੀਆਂ ਆ ਤੇ ਉਸ ਤੋਂ ਬਾਅਦ ਐਸਐਚਓ ਸਰਪ੍ਰੀਤ ਸਿੰਘ ਦੀ ਐਸਐਚਓ ਕਤਵਾਲੀ ਨਾਪਾ ਉਹਨਾਂ ਨੇ ਡਰੱਗ ਇਨਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ ਆ ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ ਜਿਹੜੇ ਕਿ ਐਨਡੀ ਦੇ ਵਿੱਚ ਹਾਲ ਕਰਦੇ ਆ ਉਹ ਦੇ ਵਿੱਚ ਹੈ ਗਿਆ ਜੀ ਡਰਾਮਾਡੋਲ ਕਰਵਲ ਡੈਲ ਜਿਹੜੀਆਂ ਹੈਗੀਆਂ ਉਹ ਦੋਨੋਂ ਹੀ ਐਂਟੀ ਦੇ ਵਿੱਚ ਫਾਲ ਕਰਤੀਆਂ ਤੇ ਉੱਥੋਂ ਸਾਨੂੰ ਦਸ ਪੱਤੇ ਜਿਹੜੇ ਰਿਕਵਰ ਹੋ ਕੇ ਉਸ ਤੋਂ ਬਾਅਦ 19 ਦਾ ਜਿਹੜਾ ਬਿਆਨ ਦਿੱਤਾ ਸੀ ਉਹਦੇ ਤਹਿਤ ਅਸੀਂ ਉਹਦੇ ਘਰ ਦੇ ਵਿੱਚ ਗਏ ਤੇ ਘਰ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਉੱਥੋਂ 11740 ਜਿਹੜੀਆਂ ਸੀ ਉਹ ਜਿਹੜੀਆਂ ਨਸ਼ੇਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਤਾਂ ਉਸ ਤੋਂ ਬਾਅਦ ਮਕਦਮਾ ਜਰਾ ਦਰਜ ਕੀਤਾ ਜੀ ਆ ਐਫ ਆਰ ਨੰਬਰ ਹੈਗਾ ਆ 87/25 ਤੇ ਇਹਦੇ ਵਿੱਚ ਜਿਹੜੀ ਅੰਡਰ ਸੈਕਸ਼ਨ ਜਿਹੜਾ ਹੈਗਾ ਆ 22 29 61 ਤੇ 85 ਜਿਹੜਾ ਉਹ ਲਗਾਇਆ ਹੋਇਆ ਹੈ ਐਨ ਡੀ ਦਾ ਤੇ ਬਾਪ ਬੇਟੇ ਨੇ ਜਿਹੜੇ ਕੰਮ ਕਰਕੇ ਕੀਤਾ ਹਾਂਜੀ ਤੇ ਦੋਨੋਂ ਹੀ ਬਾਪ ਬੇਟੇ ਹੈਗੇ ਆ ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਸਿੰਘ ਪੁੱਤਰ ਪ੍ਰਤਾਪ ਸਿੰਘ ਆ ਮਕਾਨ ਨੰਬਰ ਹੈਗਾ 267 ਪੰਡੂ ਸਰ ਮਹੱਲਾ ਨਾਪਾ ਇਥੋਂ ਦੇ ਹੀ ਰਹਿਣ ਵਾਲੇ ਪਾਦਰ ਦਾ ਨਾਮ ਕੀ ਹੈ ਆ ਫਾਦਰ ਦਾ ਨਾਮ ਹੈਗਾ ਜੀ ਆ ਪ੍ਰਤਾਪ ਸਿੰਘ ਤਾਂ ਕੋਲ ਗੋਲੀਆਂ ਦੀ ਕੁੱਲ ਕੁਆਂਟੀਟੀ ਕਿੰਨੀਆਂ ਦੁਆਰਾ ਦੱਸਿਓ ਗੋਲੀਆਂ ਜਿਹੜੀਆਂ ਹੈਗੀਆਂ ਜੀ 11740 ਤੇ ਕਿੰਨੇ ਟਾਈਮ ਤੋਂ ਕੰਮ ਕਰ ਬੋਚੀ ਜੀ ਆ ਇਹਨਾਂ ਤੇ ਜੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ ਉਹ ਪਹਿਲਾਂ ਵੀ ਇੱਕ ਐਂਡੀ ਦੇ ਸੇਮ ਮਕਦਮੇ ਦੇ ਵਿੱਚ ਇਹਦੇ ਤੇ ਪਹਿਲਾਂ ਵੀ ਆ ਗਿਆ ਉਹ ਆਈਪੀ ਖਾਦੇ ਵੀ ਡੇਲ ਦੇ ਵਿੱਚ ਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਇਸ ਦੇ ਮਾ ਜਿਹੜਾ ਸੀ ਐਫ ਆਈ ਆਰ ਹੋਈ ਆ ਇਹ ਪੂਰਾ ਪਰਿਵਾਰ ਹੈ ਮਤਲਬ ਇਨਵੋਲਵ ਆ ਜਿਹੜਾ ਹੈਗਾ ਨਸ਼ੇ ਦੇ ਨਾਲ ਆ ਆ ਸਾਹਮਣੇ ਤਾਂ ਹੀ ਆਇਆ ਜਿਹੜਾ ਆ ਬੇਟਾ ਵੀ ਉੱਥੇ ਹੀ ਆ ਦਾ ਮੈਡੀਕਲ ਸ਼ਾਪ ਤੇ ਬੈਠਦਾ ਤੇ ਫਾਦਰ ਵੀ ਉੱਥੇ ਹੀ ਬੈਠਦਾ ਆ ਕੱਲਾ ਜਿਹੜਾ ਇਹਦਾ ਪ੍ਰਤਾਪ ਸਿੰਘ ਆ ਇਹਦਾ ਬ੍ਰਦਰ ਜਿਹੜਾ ਉਹ ਵੀ ਸੇਮ ਐਂਟੀਬੀਅਟਿਕ ਦੇ ਮਤਲੇ ਵਿੱਚ ਗੋਲੀਆਂ ਜਿਹੜਾ ਸੀ ਸ਼ਾਪ ਦੇ ਵਿੱਚ ਰੱਖਦਾ ਸੀ ਵੇਚਦਾ ਸੀ ਤਾਂ ਰੈਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਜਾਂਚ ਤੇ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰਦੇ ਸੀ ਨੋਜਵਾਨ ਨੂੰ ਕਿੰਨੇ ਕਰਦੇ ਰਹੇ ਆ ਉੱਥੇ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਉਹ ਅਸੀਂ ਕਰਾਂਗੇ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਉਹ ਤੇ ਨਹੀਂ ਰੱਖ ਸਕਦੇ ਤੇ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਬਾਅਦ ਚ ਪਤਾ ਅਕੋਰਡਿੰਗ ਕਿੰਨਾ ਪੜੇਗੀ ਕੈਸ਼ ਹੈਗਾ ਜੀ 2 ਲੱਖ 7000 ਅਕੋਰਡਿੰਗ ਟੂ ਰੂਲ ਮੈਡੀਕਲ ਸ਼ਾਪ ਕੋਲ ਕਿੰਨਾ ਕੁ ਰੱਖ ਸਕਦੇ ਨੇ ਕੁਆਂਟੀਟੀ ਨਹੀਂ ਡਰਗ ਬਨ ਫਸਤੀ ਦਾ ਸਕਦਾ ਜਿੰਨਾ ਤੱਕ ਮੈਨੂੰ ਪਤਾ ਹੈ ਕਿ ਤੁਸੀਂ ਨਸ਼ੇਦਿਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਣ ਆ ਉਹ ਤੁਸੀਂ ਨਹੀਂ ਰੱਖ ਸਕਦੇ ਨੰਨਾਂ ਬਪੁਰਸ ਤੋਂ ਬਿਨਾਂ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ ਹਾਂਜੀ ਇਹਦੇ ਵਿੱਚ ਡਰੱਗਿੰਗ ਫੈਕਟਰ ਜਿਹੜਾ ਪਟਿਆਲੇ ਦਾ ਸੀ ਉਹ ਆਇਆ ਸੀ ਨਾਲ ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਕਿ ਰੇਡ ਕਰਨ ਐਫਐਸਓ ਸਭ ਕਹਿਦੇ ਹੀ ਤੇ ਨਾਲ ਡੀਐਫਪੀ ਸਾਭੀ ਇਕਾਈਤੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਤੇ ਨਾਲ ਹਾਂਜੀ ਤੁਸੀਂ ਹੁਣ ਕੀ ਕਰਦੇ ਅਸੀਂ ਜਿਹੜਾ ਕੀਤਾ ਹੈਗਾ ਆ ਐਨਡੀ ਦੇ ਵਿੱਚ ਆਉਂਦੀਆਂ ਧਰਾਮਾ ਜਿਹੜੀਆਂ 22 ਦੇ ਤਹਿਤ ਜਿਹੜੀ ਐਫਐਸ ਜਿਹੜੀ ਦਰਜ ਕੀਤੀ ਆ ਕੋਈ ਕੋਈ ਮੈਡੀਕਲ ਸ਼ਾਪਸ ਨੂੰ ਕੀ ਇੰਟੀਮੇਸ਼ਨ ਆ ਤੁਹਾਡੇ ਵੱਲੋਂ ਜੋ ਕੋਈ ਹਜੇ ਵੀ ਇਸ ਇਸ ਤਰ੍ਹਾਂ ਦੇ ਸੰਕੇਤ ਕਰਦੇ ਨੇ ਇਹ ਵੀ ਸਾਫ਼-ਸਾਫ਼ ਸਾਰਿਆਂ ਨੂੰ ਹੀ ਪਤਾ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੋਈ ਆ ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਆ ਤੇ ਜਿਹੜਾ ਵੀ ਐਦਾਂ ਦੀ ਚੀਜ਼ ਰੱਖੂਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂਗੀ ਕਿ ਜਿਹੜੀਆਂ ਬੈਨ ਹੈਗੀਆਂ ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ ਮੇਰੀ ਰਾਸ਼ੀ ਹੈ 2,70,000 ਦੀ ਜਿਹੜੀ ਹਾਂ ਜਿਹੜੀ ਘਰ ਦੇ ਵਿੱਚ ਰਿਕਵਰੀ ਹੋਈ ਆ 2,70,000 ਆ ਮਤਲਬ ਨਸ਼ਾ ਵਿੱਚ ਜਿਹੜੀ ਇਹ ਸਾਰੀ ਉਹ ਵੀ ਹਾਂਜੀ ਨਸ਼ਾ ਵੇਚ ਕੇ ਹੀ ਗੋਲੀ ਨਾਲ ਵੇਚ ਕੇ ਹੀ ਜਿਹੜਾ ਘਰ ਦੇ ਵਿੱਚ ਮਿਲਿਆ